Punjab ਦੇ ਵਿੱਚ ਆਏ ਹੜ੍ਹਾਂ ਦੇ ਨਾਲ ਤਬਾਹੀ ਦਾ ਮੰਜ਼ਰ ਹਰ ਇੱਕ ਨੇ ਦੇਖਿਆ। ਹੁਣ ਇਸ ਤਬਾਹੀ ਨੂੰ ਮੁੜ ਸੁਰਜੀਤ ਕਰਨ ਦੀ ਲੋੜ ਹੈ। ਗਾਇਕ resham anmol ਗੁਰਦਾਸਪੁਰ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਇੱਕ ਪਰਿਵਾਰ ਦੇ ਮਕਾਨ ਦੀ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ ਹੈ। Punjab ਦੇ ਵਿੱਚ ਆਏ ਹੜ੍ਹਾਂ ਦੇ ਵਿੱਚ ਇਸ ਪਰਿਵਾਰ ਦਾ ਮਕਾਨ ਬਿਲਕੁਲ ਢਹਿ ਢੇਰੀ ਹੋ ਚੁੱਕਿਆ ਸੀ। ਹੁਣ ਇਸ ਪਰਿਵਾਰ ਦੇ ਚਿਹਰੇ ਤੇ ਮੁਸਕਾਨ ਵਾਪਸ ਪਰਤ ਆਈ ਹੈ, ਕਿਉਂਕਿ ਇਹਨਾਂ ਦਾ ਮਕਾਨ ਫਿਰ ਤੋਂ ਬਣਨ ਲੱਗਿਆ। resham anmol ਨੇ ਇਹਨਾਂ ਦੇ ਪਰਿਵਾਰ ਦਾ ਬੀੜਾ ਚੁੱਕਿਆ।
ਸ਼ੁਕਰ ਹੈ ਤੁਹਾਡੇ ਚਿਹਰੇ ਤੇ ਅੱਜ ਸਮਾਈਲ ਤਾਂ ਆਈ। ਹੋ ਗਿਆ ਨਾ ਸ਼ੁਰੂ ਕੰਮ, ਹੈ ਨਾ? Very good. ਹੋ ਠੀਕ ਹੋ ਭੈਣ ਜੀ?
ਮੈਂ ਧੰਨਵਾਦੀ ਹਾਂ, ਮੇਰੇ ਅੱਜ ਪਿੰਡ ਦੇ ਵਿੱਚ ਜੋ Punjab ਦਾ ਪਹਿਲਾ ਪ੍ਰੋਜੈਕਟ ਮੇਰੇ ਭਰਾ resham anmol ਜੀ ਨੇ ਦੱਸਿਆ ਕਿ ਸ਼ੁਰੂਆਤ ਕੀਤੀ ਹੈ।
ਹੜ੍ਹਾਂ ਦੀ ਮਾਰ 'ਚ ਡਿੱਗੇ ਹੋਏ ਘਰਾਂ ਦੇ ਮੁੜ ਉਸਾਰੀ ਦਾ ਕੰਮ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸ਼ੁਰੂ ਹੋ ਚੁੱਕਿਆ ਹੈ। ਮੈਂ ਤੇ ਮੇਰੀ ਸਾਰੀ ਟੀਮ ਉਹਨਾਂ ਦਾ ਧੰਨਵਾਦੀ ਹਾਂ। ਕੁਝ ਫੈਮਲੀਜ਼ ਜਿਹੜੀਆਂ ਕਿ ਆਪਾਂ ਹੜ੍ਹਾਂ ਦੇ ਦੌਰਾਨ ਆਇਡੈਂਟੀਫਾਈ ਕੀਤੀਆਂ ਸੀਗੀਆਂ, ਤੇ ਮੇਰੇ ਨਾਲ ਰਜਿੰਦਰ ਕੁਮਾਰ ਜੀ ਬੜੇ ਪਿਆਰੇ ਇਨਸਾਨ ਨੇ, ਇਹਨਾਂ ਦਾ ਇਹੀ ਘਰ ਹੈ। ਸਭ ਤੋਂ ਪਹਿਲਾ ਪ੍ਰੋਜੈਕਟ Punjab ਦਾ ਜਿਹੜਾ ਕਿ ਫਲੱਡਾਂ ਤੋਂ ਬਾਅਦ ਸ਼ੁਰੂ ਹੋਇਆ ਹੈ। ਭੈਣ ਜੀ ਮਮਤਾ ਤੁਹਾਡਾ ਨਾਂ ਹੈ ਨਾ? ਮਮਤਾ ਸਾਡੀ ਭੈਣ ਔਰ ਛੋਟੇ ਪਿਆਰੇ ਪਿਆਰੇ ਬੱਚੇ ਸਾਡੇ। ਅ, ਅੱਜ ਇਹਨਾਂ ਦੇ ਚਿਹਰੇ ਤੇ ਜਦੋਂ ਮੈਂ ਮਿਲਿਆ, ਸਮਾਈਲ ਦੇਖ ਕੇ ਸੱਚੀ ਮੈਂ ਬੜਾ ਇਮੋਸ਼ਨਲ ਹੋਇਆ, ਬੜੀ ਮੈਨੂੰ ਖੁਸ਼ੀ ਮਿਲੀ ਹੈ। ਜਦੋਂ ਪਹਿਲੀ ਵਾਰ ਇੱਥੇ ਆਏ ਸੀ, ਇਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਸੀਗੇ ਤੇ ਜਿਹੜੇ ਸਮਾਈਲ ਦੇ ਵਿੱਚ ਚੇਂਜ ਕੀਤਾ, ਜਿਨ੍ਹਾਂ ਨੂੰ ਮੈਂ ਸ਼ੁਕਰਗੁਜ਼ਾਰ ਹਾਂ। ਇੱਕ ਤਾਂ ਨਿਸ਼ਾਨ ਵੀਰੇ, ਮੇਰਾ ਭਰਾ ਨਿਸ਼ਾਨ, ਪਿੰਡ ਸ਼ਿਕਾਰ, ਡਿਸਟ੍ਰਿਕਟ ਗੁਰਦਾਸਪੁਰ, ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ, ਇੱਕ ਫੋਨ ਕਾਲ ਤੇ ਸ- ਬਹੁਤ ਛੇਤੀ ਇਹ ਕੰਮ ਸਟਾਰਟ ਕਰਤਾ। ਔਰ ਸਾਡਾ ਭਰਾ ਬਬਲੂ, ਅ, ਇਹਨਾਂ ਦਾ ਘਰ ਡਿੱਗਣ ਦੇ ਬਾਵਜੂਦ ਇਹਨਾਂ ਨੇ ਆਪਣੇ ਘਰੇ ਉਹਨਾਂ ਨੂੰ ਰੱਖਿਆ ਹੋਇਆ ਹੈ। ਵੈਸੇ ਕਿਸੇ ਦਾ ਦਿਲ ਨਹੀਂ ਕਰਦਾ ਹੈ ਨਾ, ਜਿਨ੍ਹਾਂ ਤੇ ਬੀਤਦੀ ਹੈ ਉਹਨਾਂ ਨੂੰ ਹੀ ਪਤਾ ਹੁੰਦਾ, ਪਰ ਐਦਾਂ ਦੇ ਯੋਧਿਆਂ ਦੇ, ਐਦਾਂ ਦੇ ਵੀਰਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਜਿਹੜੇ ਮੁਸ਼ਕਿਲ ਘੜੀ ਦੇ ਵਿੱਚ ਆਪਣੀ ਇਨਸਾਨੀਅਤ ਦੇ ਨਾਲ ਖੜਦੇ ਆ। ਔਰ ਇਹ ਪ੍ਰੋਜੈਕਟ ਸਾਡਾ ਸ਼ੁਰੂ ਹੋ ਚੁੱਕਿਆ ਜੀ ਪਿੱਛੇ ਕੰਮ, ਤੇ ਸੱਚੇ ਪਾਤਸ਼ਾਹ ਨੇ ਚਾਹਿਆ ਬਹੁਤ ਛੇਤੀ ਇਹਨਾਂ ਦੇ ਸੌਣ ਨੂੰ ਛੱਤ ਨਸੀਬ ਹੋਊਗੀ। ਮੈਂ ਸਾਰੇ ਹੀ ਵੀਰਾਂ ਦਾ, ਸਪੈਸ਼ਲੀ ਸਾਡੇ ਖਾਸ ਮਿੱਤਰ, ਬਹੁਤ ਹੀ ਬਾਕਮਾਲ ਸ਼ਖਸੀਅਤ ਅਸ਼ੋਕ ਮਾਹੀ ਜੀ, ਡਾਕਟਰ ਭੀਮ ਰਾਵ ਅੰਬੇਡਕਰ ਕਲੱਬ ਨਿਊਯਾਰਕ ਤੋਂ, ਬਹੁਤ ਵੱਡਾ ਉਹਨਾਂ ਦੀ ਹੈਲਪ ਹੈ, ਸਾਨੂੰ ਬਹੁਤ ਵੱਡਾ ਯੋਗਦਾਨ ਹੈ। ਇੱਦਾਂ ਹੀ ਸਾਰੇ ਐਨ ਆਰ ਆਈ ਭਰਾਵਾਂ ਨੂੰ, ਦੋਸਤ ਮਿੱਤਰਾਂ ਨੂੰ, Punjab ਦੇ ਯੂਥ ਨੂੰ ਮੈਂ ਰਿਕੁਐਸਟ ਕਰਦਾ, ਚਾਹੇ ਇੱਕ ਇੱਕ ਫੈਮਿਲੀ ਦੀ ਜ਼ਿੰਮੇਵਾਰੀ ਚੱਕ ਲਓ, ਇੱਕ ਫੈਮਿਲੀ ਦੀ ਚੱਕ ਲਓ, ਦੋ ਦੀ ਚੱਕ ਲਓ, ਇੱਕ ਪਿੰਡ ਦੀ ਚੱਕ ਲਓ, ਰਲ ਕੇ ਦੋਸਤ ਮਿੱਤਰ ਤੁਸੀਂ ਹੈ ਨਾ ਚੱਕ ਲਓ। ਇੱਦਾਂ ਜ਼ਿੰਮੇਵਾਰੀ ਚੱਕ ਕੇ ਜਿਹੜੀ ਮੁਸੀਬਤ ਹੈ ਇਹ ਬਹੁਤ ਛੋਟੀ ਹੋ ਜਾਣੀ ਹੈ ਔਰ Punjab ਦੀ ਇੱਕ ਹੌਲੀ ਹੌਲੀ ਕਰਕੇ ਬਹੁਤ ਵੱਡੀ ਹੈਲਪ ਹੋ ਜਾਣੀ ਹੈ। ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿਲੋਂ ਧੰਨਵਾਦ।
ਅਤੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਪਹਿਲ ਦੇ ਕੇ ਕੰਮ ਵੀ ਸ਼ੁਰੂ ਕਰਵਾਇਆ ਤੇ ਜਿਹੜੀ ਮਾਈਕ ਸਹਾਇਤਾ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਰੇਸ਼ਮ ਵੀਰ ਜੀ ਦਾ। ਔਰ ਆਪਾਂ ਇੱਕ ਬਖਸ਼ਿਸ਼ ਹੈ ਗੁਰੂ ਪਾਤਸ਼ਾਹ ਸਰਪਾਉ ਦੇ ਕੇ ਸਨਮਾਨਿਤ ਕਰਨਾ ਚਾਹੁੰਦੇ ਹਾਂ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਤੇਰੇ ਆਏ ਹਾਏ ਹਾਏ। ਇਹਨੂੰ ਨਾਲ ਹੀ ਨਾ ਲੈਣਾ ਆਪਣੇ। ਠੀਕ ਹੈ, ਚਲੋ ਠੀਕ ਹੈ ਮੇਰੇ ਪੁੱਤਰ। ਓਕੇ ਰਜਿੰਦਰ ਵੀਰੇ, ਠੀਕ ਹੈ। ਹੁਣ ਸਮਾਈਲ ਰਹਿਣੀ ਚਾਹੀਦੀ ਤੁਹਾਡੇ ਚਿਹਰੇ ਤੇ।
ਬਿਲਕੁਲ ਜੀ, ਬਿਲਕੁਲ।
ਹੈਂ? ਠੀਕ ਹੈ ਭੈਣੇ, ਓਕੇ, ਹੱਸਦੇ ਰਹਿਣਾ, ਬਹੁਤ ਵਧੀਆ ਘਰ ਬਣੇਗਾ ਤੇ ਆਪਾਂ ਫਿਰ ਪਾਰਟੀ ਕਰਾਂਗੇ ਆ ਕੇ, ਠੀਕ ਹੈ ਨਾ? ਹੰਝੂ ਨਹੀਂ ਚਾਹੀਦੇ ਅੱਖਾਂ 'ਚ ਪਲੀਜ਼। ਨਹੀਂ ਨਹੀਂ ਭੈਣ, ਨਾ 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 ਨਾ, ਤੁ- ਤੁਹਾਡੇ ਭਰਾ ਜਿੰਦਾ ਹੈ ਨਾ ਜਦੋਂ ਤੱਕ ਹੈ ਨਾ, ਹੰਝੂ ਨਹੀਂ ਚਾਹੀਦੇ ਤੁਹਾਡੀ ਅੱਖਾਂ 'ਚ, ਹੁਣ ਸਿਰਫ ਸਮਾਈਲ ਚਾਹੀਦੀ ਹੈ, ਠੀਕ ਹੈ? ਹਾਂ, ਹੁਣ ਸਮਾਈਲ ਚਾਹੀਦੀ ਹੈ। ਤੁਹਾਡਾ ਭਰਾ ਜਦੋਂ ਤੱਕ ਜਿੰਦਾ ਹੈ, ਇਹ ਹੰਝੂ ਨਹੀਂ ਤੁਹਾਡੀ ਅੱਖਾਂ 'ਚ ਦੇਖਣੇ ਆਪਾਂ, ਠੀਕ ਹੈ? ਘਰ ਬਣ ਜਾਏਗਾ, ਉਸ ਤੋਂ ਬਾਅਦ ਆਪਾਂ ਸਾਰੇ ਬਹਿ ਕੇ ਪਾਰਟੀ ਕਰਾਂਗੇ ਤੇ ਨਾਲੇ ਪਾਠ ਕਰਾਂਗੇ ਬਹਿ ਕੇ, ਠੀਕ ਹੈ? ਹਾਂ, ਸਮਾਈਲ ਚਾਹੀਦੀ ਹੈ। ਓਕੇ ਓਕੇ ਰਾਜੇ, ਠੀਕ ਹੈ ਪੁੱਤਰ, ਹਾਂ ਇੱਦਾਂ ਹੱਸਦੇ ਰਹੋ। ਓਕੇ ਰਜਿੰਦਰ ਵੀਰੇ, ਓਕੇ, ਤੁਹਾਡਾ ਵੀ ਧੰਨਵਾਦ ਯਾਰ, ਕਿਆ ਬਾਤ, ਕਿਆ ਬਾਤ। ਤੁਹਾਡਾ ਨਹੀਂ ਦੇਣਾ ਨਹੀਂ ਦੇ ਸਕਦੇ। I think Punjab ਦਾ ਪਹਿਲਾ ਪ੍ਰੋਜੈਕਟ ਹੋਏਗਾ ਔਰ ਤੁਸੀਂ ਵੀ ਆਪਣਾ ਹਿੱਸਾ ਪਾ ਰਹੇ ਹੋ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ, thank you so much.